ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗੁਰਮੁਖ ਤੇ ਮਨਮੁਖ ਵਿੱਚ ਫਰਕ। ਬਾਲਾ ਕਿਸ਼ਨਾ ਦੋਵੇਂ ਬੜੇ ਵਿਦਵਾਨ ਪੰਡਤ ਸਨ ਅਤੇ ਬੜੇ ਸੋਹਣੇ ਢੰਗ ਨਾਲ ਕਥਾ ਕਰਕੇ ਲੋਕਾਂ ਨੂੰ ਬਹੁਤ ਪ੍ਰਸੰਨ ਕਰ ਦਿੰਦੇ ਸਨ। ਇੱਕ ਦਿਨ ਇਹ ਗੁਰੂ ਜੀ ਦੀ ਮਹਿਮਾ ਸੁਣ ਕੇ ਗੁਰੂ ਜੀ ਪਾਸ ਆਏ, ਬੇਨਤੀ ਕੀਤੀ, ਮਹਾਰਾਜ, ਅਸੀਂ ਚਾਰ ਵੇਦਾਂ ਤੇ ਛੇ ਸ਼ਾਸਤਰਾਂ ਦੀ ਕਥਾ ਕਰਦੇ ਹਾਂ, ਉਹਨਾਂ ਦੇ ਤੱਤ ਨੂੰ ਸਮਝਦੇ ਹਾਂ, ਪਰ ਸਾਡੇ ਮਨ ਨੂੰ ਸ਼ਾਂਤੀ ਨਹੀਂ ਹੈ। ਆਪ ਕਿਰਪਾ ਕਰਕੇ ਐਸਾ ਉਪਦੇਸ਼ ਬਖਸ਼ੋ ਜਿਸ ਨਾਲ ਸਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇ। ਗੁਰੂ ਜੀ ਨੇ ਕਿਹਾ, ਤੁਸੀਂ ਧਨ ਇਕੱਠਾ ਕਰਨ ਵਾਸਤੇ ਕਥਾ ਕਰਦੇ ਹੋ, ਇਸ ਨਾਲ ਮਨ ਨੂੰ ਸ਼ਾਂਤੀ ਨਹੀਂ ਹੋ ਸਕਦੀ। ਜੇ ਮਨ ਨੂੰ ਸ਼ਾਂਤੀ ਚਾਹੁੰਦੇ ਹੋ ਤਾਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਸਮਝਾਉਣ ਵਾਸਤੇ ਕਥਾ ਕਰਦੇ ਹੋ, ਉਸ ਤਰ੍ਹਾਂ ਹੀ ਆਪਣੇ ਮਨ ਵਿੱਚ ਕਾਰ ਵਿੱਚ ਆ ਜਾਵੇ ਤਾਂ ਪ੍ਰੇਮ ਨਾਲ ਸਤਿਨਾਮ ਦਾ ਸਿਮਰਨ ਕਰਿਆ ਕਰਨਾ। ਪਰਲੋਕ ਦੇ ਦੁੱਖਾਂ ਸੁੱਖਾਂ ਨੂੰ ਇੱਥੋਂ ਦੇ ਕੀਤੇ ਕਰਮਾਂ ਦਾ ਫਲ ਜਾਣ ਕੇ ਮਨ ਨੂੰ ਦੌੜਨ ਤੋਂ ਰੋਕਣਾ ਅਤੇ ਪਰਮੇਸ਼ਵਰ ਨੂੰ ਸਭ ਥਾਵਾਂ ਵਿੱਚ ਜਾਣਨਾ, ਤੁਹਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਜਾਏਗੀ। ਗੁਰੂ ਜੀ ਦੇ ਇਸ ਉਪਦੇਸ਼ ਨੂੰ ਧਾਰਨ ਕਰਕੇ ਦੋਹਾਂ ਪੰਡਤਾਂ ਨੇ ਸਤਿਨਾਮ ਦੇ ਸਿਮਰਨ ਦੁਆਰਾ ਮਨ ਨੂੰ ਸ਼ਾਂਤੀ ਪ੍ਰਾਪਤ ਕਰਕੇ ਕਲਿਆਣ ਪ੍ਰਾਪਤ ਕੀਤਾ। ਗੁਰੂ ਜੀ ਨੇ ਇੱਕ ਸਮੁੰਦੇ ਨੂੰ ਉਸ ਦੀ ਬੇਨਤੀ ਕਰਨ ਤੇ ਦੱਸਿਆ ਕਿ ਸਨਮੁਖ ਉਹ ਹੈ ਜਿਹੜਾ ਆਪਣੇ ਮਾਲਕ ਦੇ ਹੁਕਮ ਦੀ ਪਾਲਣਾ ਕਰੇ ਅਤੇ ਸਦਾ ਉਸ ਦੀ ਆਗਿਆ ਵਿੱਚ ਰਹੇ। ਜਿਵੇਂ ਵਾਹਿਗੁਰੂ ਨੇ ਪੁਰਸ਼ ਨੂੰ ਨਾਮਦਾਨ ਤੇ ਇਸ਼ਨਾਨ ਕਰਨ ਵਾਸਤੇ ਜਗਤ ਵਿੱਚ ਭੇਜਿਆ ਹੈ, ਜਿਹੜਾ ਪੁਰਸ਼ ਇਹ ਹੁਕਮ ਦੀ ਪਾਲਣਾ ਵਿੱਚ ਸਰੀਰਕ ਸ਼ੁੱਧਤਾਈ ਵਾਸਤੇ ਇਸ਼ਨਾਨ ਕਰਦਾ, ਨਾਮ ਜਪਦਾ ਅਤੇ ਯਥਾ ਸ਼ਕਤ ਨੰਗੇ ਭੁੱਖੇ ਨੂੰ ਦਾਨ ਕਰਦਾ ਹੈ, ਉਹ ਸਨਮੁਖ ਹੈ ਅਤੇ ਸਰੀਰ ਤਿਆਗ ਕੇ ਪਰਮੇਸ਼ਵਰ ਨੂੰ ਪ੍ਰਾਪਤ ਹੁੰਦਾ ਹੈ। ਬੇਮੁਖ ਉਹ ਪੁਰਸ਼ ਹੈ ਜੋ ਸਦਾ ਆਪਣੇ ਮਾਇਆ ਦੇ ਕੰਮਾਂ ਵਿੱਚ ਹੀ ਲੱਗਾ ਰਹਿੰਦਾ ਹੈ, ਵਾਹਿਗੁਰੂ ਦੇ ਪਾਸੇ ਕਦੀ ਧਿਆਨ ਨਹੀਂ ਦਿੰਦਾ। ਐਸੇ ਪੁਰਸ਼ ਸਦਾ ਦੁਖੀ ਰਹਿੰਦਾ ਹੈ ਅਤੇ ਸਰੀਰ ਤਿਆਗ ਕੇ ਚੁਰਾਸੀ ਦੇ ਗੇੜ ਵਿੱਚ ਪੈ ਜਾਂਦਾ ਹੈ। ਇੱਕ ਦਿਨ ਗੁਰੂ ਜੀ ਪਾਸ ਕੁਲਾ, ਭੁੱਲਾ ਅਤੇ ਭਗੀਰਥ ਮਿਲ ਕੇ ਤਿੰਨ ਸਿੱਖ ਆਏ। ਇਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਮੌਤ ਤੋਂ ਬੜਾ ਡਰ ਲੱਗਦਾ ਹੈ, ਸਾਨੂੰ ਜਨਮ ਮਰਨ ਦੇ ਦੁੱਖ ਤੋਂ ਬਚਾਓ। ਗੁਰੂ ਜੀ ਨੇ ਕਿਹਾ, ਭਾਈ ਤੁਸੀਂ ਗੁਰਮੁਖ ਬਣ ਕੇ ਮਨਮੁਖਾਂ ਵਾਲੇ ਕਰਮ ਕਰਨੇ ਛੱਡ ਦਿਓ। ਤਦ ਉਹਨਾਂ ਨੇ ਕਿਹਾ, ਮਹਾਰਾਜ, ਸਾਨੂੰ ਗੁਰਮੁਖ ਮਨਮੁਖ ਦਾ ਨਿਰਣਾ ਕਰਕੇ ਦੱਸੋ ਕਿ ਗੁਰਮੁਖ ਦੇ ਕੀ ਲੱਛਣ ਹਨ ਤੇ ਮਨਮੁਖ ਦੇ ਕਿਹੜੇ ਹਨ। ਤਦ ਗੁਰੂ ਜੀ ਨੇ ਕਿਹਾ, ਗੁਰਮੁਖ ਤੇ ਮਨਮੁਖ ਦੋਵੇਂ ਤਿੰਨ ਪ੍ਰਕਾਰ ਦੇ ਹੁੰਦੇ ਹਨ। ਤਿੰਨ ਪ੍ਰਕਾਰ ਇਸ ਤਰ੍ਹਾਂ ਹਨ। ਗੁਰਮੁਖ ਗੁਰਮੁਖ ਨੰਬਰ ਇੱਕ ਗੁਰਮੁਖ, ਨੰਬਰ ਦੋ ਗੁਰਮੁਖ ਤਰ, ਨੰਬਰ ਤਿੰਨ ਗੁਰਮੁਖ ਤੁਮ। ਹੁਣ ਇਹਨਾਂ ਦੇ ਲੱਛਣ ਸੁਣੋ। ਜਿਸ ਨੇ ਖੋਟੇ ਕਰਮਾਂ ਵੱਲ ਮੂੰਹ ਮੋੜਿਆ ਹੋਵੇ, ਗੁਰੂ ਦੇ ਬਚਨਾਂ ਨੂੰ ਯਾਦ ਰੱਖਦਾ ਹੋਵੇ, ਜਿਹੜਾ ਉਸ ਤੇ ਨੇਕੀ ਕਰੇ ਉਹ ਉਸ ਦੀ ਨੇਕੀ ਨੂੰ ਯਾਦ ਰੱਖਦਾ ਹੋਵੇ, ਸਾਰਿਆਂ ਦੀ ਭਲਾਈ ਸੋਚਣ ਵਾਲਾ ਹੋਵੇ, ਇਹ ਲੱਛਣ ਗੁਰਮੁਖ ਦੇ ਹਨ। ਦੂਜਾ ਗੁਰਮੁਖ ਤਰ ਉਹ ਪੁਰਸ਼ ਹੈ ਜਿਹਨੇ ਕੁਕਰਮਾਂ ਦਾ ਤਿਆਗ ਕਰਕੇ ਨੇਕ ਕਰਮਾਂ ਨੂੰ ਅਪਣਾਇਆ ਹੋਵੇ, ਜੋ ਕਿਸੇ ਦਾ ਕੰਮ ਹੋ ਸਕਦਾ ਹੋਵੇ ਉਹ ਕਰ ਦਵੇ, ਉਸ ਵਿੱਚ ਵਿਘਨ ਨਾ ਪਾਵੇ, ਜਿਹੜਾ ਕੋਈ ਉਸ ਉੱਤੇ ਬੁਰਾਈ ਕਰੇ ਉਸ ਉੱਤੇ ਉਪਕਾਰ ਕਰਨਾ ਕਰੇ। ਤੀਸਰਾ ਗੁਰਮੁਖ ਤਮ ਉਹ ਪੁਰਖ ਹੈ ਜੋ ਗਿਆਨਵਾਨ, ਦੂਰ ਦੀ ਸੋਚ ਰੱਖਣ ਵਾਲਾ ਹੋਵੇ, ਗੁਰੂ ਜੀ ਦੇ ਉਪਦੇਸ਼ ਦੁਆਰਾ ਆਪਣੇ ਆਤਮ ਸਰੂਪ ਨੂੰ ਜਾਣਨ ਵਾਲਾ ਹੋਵੇ, ਨੇਕਾਂ ਵਿੱਚ ਇੱਕ ਨੂੰ ਵੇਖਣ ਵਾਲਾ ਹੋਵੇ। ਹੁਣ ਤਿੰਨ ਪ੍ਰਕਾਰ ਦੇ ਮਨਮੁਖ ਸੁਣੋ। ਪਹਿਲਾ, ਜਿਸਨੇ ਉਸ ਨਾਲ ਨੇਕੀ ਕੀਤੀ ਹੋਵੇ ਉਸ ਨੂੰ ਭੁਲਾ ਕੇ ਉਸ ਨਾਲ ਬੁਰਾਈ ਕਰੇ, ਕਿਸੇ ਦਾ ਵੀ ਕਦੀ ਭਲਾ ਨਾ ਕਰੇ, ਆਪਣੇ ਮਨ ਦੀ ਪ੍ਰੇਰਨਾ ਅਨੁਸਾਰ ਕੰਮ ਕਰੇ ਅਤੇ ਧਰਮ ਨੂੰ ਕੋਈ ਚੀਜ਼ ਨਾ ਸਮਝੇ, ਇਹ ਮਨਮੁਖ ਦੇ ਲੱਛਣ ਹਨ। ਦੂਜਾ ਮਨਮੁਖ ਤਰ ਉਹ ਪੁਰਸ਼ ਹੈ ਜਿਹੜਾ ਕਿਸੇ ਦਾ ਭਲਾ ਹੁੰਦਾ ਵੇਖ ਕੇ ਆਪ ਦੁਖੀ ਹੋਵੇ, ਉਸਨੂੰ ਵਿਗਾੜਨ ਦਾ ਯਤਨ ਕਰੇ, ਸਭ ਦਾ ਬੁਰਾ ਚਿਤਵਦਾ ਹੋਵੇ ਅਤੇ ਕਿਸੇ ਦਾ ਬੁਰਾ ਹੁੰਦਾ ਵੇਖ ਕੇ ਸੁਣ ਕੇ ਪ੍ਰਸੰਨ ਹੋਵੇ, ਬਹੁਤਿਆਂ ਨਾਲ ਈਰਖਾ ਹੀ ਕਰਦਾ ਹੋਵੇ। ਤੀਜਾ ਮਨਮੁਖ ਤਮ ਉਹ ਪੁਰਸ਼ ਹੈ ਜਿਹੜਾ ਸਭ ਦੇ ਬੁਰੇ ਵਿੱਚ ਆਪਣਾ ਭਲਾ ਸਮਝੇ, ਗੁਰੂ ਜੀ ਦਾ ਉਪਦੇਸ਼ ਕਦੇ ਨਾ ਸੁਣੇ, ਕਥਾ ਕੀਰਤਨ ਵੱਲ ਧਿਆਨ ਹੀ ਨਾ ਦੇਵੇ, ਦਾਨ ਪੁੰਨ ਤਥਾ ਇਸ਼ਨਾਨ ਨੂੰ ਕੁਛ ਨਾ ਜਾਣਦਾ ਹੋਵੇ, ਉਪਜੀਵਿਕਾ ਵਾਸਤੇ ਝੂਠ ਬੋਲਦਾ ਹੋਵੇ, ਮੂੰਹ ਤੋਂ ਇਹ ਆਖੇ ਕਿ ਸਾਨੂੰ ਨੇਕੀ ਨਹੀਂ ਫਲਦੀ, ਬੁਰਾਈ ਹੀ ਫਲਦੀ ਹੈ। ਐਸਾ ਮਨਮੁਖ ਤਮ ਪੁਰਸ਼ ਮਰ ਕਰਕੇ ਨਰਕਾਂ ਨੂੰ ਜਾਂਦਾ ਹੈ। ਗੁਰੂ ਜੀ ਪਾਸੋਂ ਇਹ ਨਿਰਣਾ ਸੁਣ ਕੇ ਇਹ ਸਿੱਖ ਗੁਰਮੁਖ ਲੱਛਣਾਂ ਨੂੰ ਧਾਰਨ ਕਰਕੇ ਸ਼੍ਰੇਸ਼ਟ ਗਤੀ ਨੂੰ ਪ੍ਰਾਪਤ ਹੋਏ। ਲਾਲੂ, ਬਾਲੂ ਤੇ ਹਰੀਦਾਸ ਤਿੰਨ ਜਣੇ ਮਿਲ ਕੇ ਗੁਰੂ ਜੀ ਪਾਸ ਆਏ ਤੇ ਬੇਨਤੀ ਕੀਤੀ, ਮਹਾਰਾਜ ਸਾਨੂੰ ਉਪਦੇਸ਼ ਦਿਓ ਜਿਸ ਨਾਲ ਸਾਡਾ ਉਧਾਰ ਹੋਵੇ। ਗੁਰੂ ਜੀ ਨੇ ਕਿਹਾ, ਹੰਕਾਰ, ਮੋਹ ਤੇ ਈਰਖਾ ਦਾ ਤਿਆਗ ਕਰਕੇ ਕਿਸੇ ਦਾ ਬੁਰਾ ਨਾ ਚਿਤਵਣਾ, ਤੁਹਾਨੂੰ ਕਦੀ ਵੀ ਕੋਈ ਦੁੱਖ ਕਲੇਸ਼ ਨਹੀਂ ਹੋਵੇਗਾ। ਮਿੱਠਾ ਬੋਲਣਾ, ਨਿਵ ਚੱਲਣਾ, ਵੰਡ ਕੇ ਖਾਣਾ, ਧਰਮ ਦੀ ਕਿਰਤ ਕਰਕੇ ਨਿਰਵਾਹ ਕਰਨਾ, ਸਭ ਨੂੰ ਪ੍ਰੇਮ ਨਾਲ ਮਿਲਣਾ, ਇਹ ਪੰਜ ਗੁਣ ਸ੍ਰੇਸ਼ਟ ਸੁੱਖ ਦੇਣ ਵਾਲੇ ਹਨ।
ਇਹ ਕਰਮ ਸਦਾ ਹੀ ਕਰੋਗੇ ਤਾਂ ਗ੍ਰਹਿਸਤ ਵਿੱਚ ਤੁਹਾਡੀ ਕਲਿਆਣ ਹੋ ਜਾਵੇਗੀ। ਤੋਤਾ, ਮਧੂ, ਗੋਖੂ ਤੇ ਟੋਡਾ ਚਾਰ ਜਣੇ ਮਿਲ ਕੇ ਗੁਰੂ ਜੀ ਪਾਸ ਆਏ, ਬੇਨਤੀ ਕੀਤੀ, ਮਹਾਰਾਜ, ਸਾਨੂੰ ਉਪਦੇਸ਼ ਬਖਸ਼ੋ ਜਿਸ ਨਾਲ ਸਾਡਾ ਜਨਮ ਸਫਲ ਹੋ ਜਾਵੇ। ਗੁਰੂ ਜੀ ਨੇ ਕਿਹਾ, ਤੁਸੀਂ gurbani ਪੜ੍ਹਿਆ ਸੁਣਿਆ ਕਰੋ, ਉਸਨੂੰ ਵਿਚਾਰ ਕਰਕੇ ਵੇਖਿਆ ਕਰੋ ਕਿ ਇਸ ਵਿੱਚ ਕਿਹੜੀ ਗੱਲ ਗੁਰੂ ਜੀ ਨੇ ਗ੍ਰਹਿਣ ਕਰਨ ਵਾਸਤੇ ਅਤੇ ਕਿਹੜੀ ਤਿਆਗਣ ਵਾਸਤੇ ਆਖੀ ਹੈ। ਉਸ ਅਨੁਸਾਰ ਤਿਆਗਣ ਯੋਗ ਦਾ ਤਿਆਗ ਅਤੇ ਗ੍ਰਹਿਣ ਯੋਗ ਦਾ ਗ੍ਰਹਿਣ ਕਰਿਆ ਕਰੋ। ਫਿਰ ਉਸਨਾਂ ਨੇ ਕਿਹਾ ਕਿ ਬਾਣੀ ਪੜ੍ਹਨ ਅਤੇ ਵਿਚਾਰਨ ਦੋਹਾਂ ਵਿੱਚੋਂ ਜਿਸ ਦਾ ਬਹੁਤ ਪੁੰਨ ਫਲ ਹੋਵੇ, ਉਹ ਸਾਨੂੰ ਦੱਸੋ, ਅਸੀਂ ਉਹੀ ਕਰਿਆ ਕਰੀਏ। ਤਾਂ ਗੁਰੂ ਜੀ ਨੇ ਕਿਹਾ, ਜਿਹੜਾ gurbani ਨੂੰ ਸ਼ਰਧਾ ਪ੍ਰੇਮ ਨਾਲ ਇੱਕ ਮਨ ਹੋ ਕੇ ਪੜ੍ਹਦਾ ਹੈ, ਉਸਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ ਅਤੇ ਜਿਹੜਾ ਇਸ ਨੂੰ ਨਿਸ਼ਕਾਮ ਹੋ ਕੇ ਕੇਵਲ ਕਲਿਆਣ ਦੀ ਇੱਛਾ ਰੱਖ ਕੇ ਵਿਚਾਰਦਾ ਹੈ, ਉਸਨੂੰ ਕਲਿਆਣ ਪ੍ਰਾਪਤ ਹੁੰਦੀ ਹੈ। ਇਸ ਵਾਸਤੇ ਤੁਸੀਂ ਸਤਸੰਗਤ ਕਰਕੇ gurbani ਪੜ੍ਹ ਕੇ ਉਸ ਦੀ ਵਿਚਾਰ ਕਰਿਆ ਕਰੋ, ਤੁਹਾਨੂੰ ਸ਼ੁਭ ਗਤੀ ਪ੍ਰਾਪਤ ਹੋਵੇਗੀ।